ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦ ਮੈਂ ਨਾਮ ਦਾ ਸੁਰਮਾ ਪਾਇਆ, ਮੇਰੀ ਅੱਖ ਖੁੱਲ੍ਹ ਗਈ। ਜਦ ਮੈਂ ਨਾਮ ਦਾ ਸੁਰਮਾ ਪਾਇਆ, ਮੇਰੀ ਅੱਖ ਖੁੱਲ੍ਹ ਗਈ। ਮੇਰੀ ਅੱਖ ਖੁੱਲ੍ਹ ਗਈ, ਮੇਰੀ ਅੱਖ ਖੁੱਲ੍ਹ ਗਈ। ਜਦ ਮੈਂ ਨਾਮ ਦਾ ਸੁਰਮਾ ਪਾਇਆ, ਮੇਰੀ ਅੱਖ ਖੁੱਲ੍ਹ ਗਈ। ਜਦ ਮੈਂ ਨਾਮ ਦਾ ਸੁਰਮਾ ਪਾਇਆ, ਮੇਰੀ ਅੱਖ ਖੁੱਲ੍ਹ ਗਈ। ਜਦ ਮੈਂ ਗਈ ਗੁਰਾਂ ਦੇ ਦੁਆਰੇ, ਉੱਥੇ ਵੇਖੇ ਅਜਬ ਨਜ਼ਾਰੇ। ਜਦ ਮੈਂ ਗਈ ਗੁਰਾਂ ਦੇ ਦੁਆਰੇ, ਉੱਥੇ ਵੇਖੇ ਅਜਬ ਨਜ਼ਾਰੇ। ਮੇਰੇ ਪਾਪ ਧੁਪ ਗਏ ਸਾਰੇ, ਮੇਰੀ ਅੱਖ ਖੁੱਲ੍ਹ ਗਈ। ਜਦ ਮੈਂ ਨਾਮ ਦਾ ਸੁਰਮਾ ਪਾਇਆ, ਮੇਰੀ ਅੱਖ ਖੁੱਲ੍ਹ ਗਈ। ਜਦ ਮੈਂ ਨਾਮ ਦਾ ਸੁਰਮਾ ਪਾਇਆ, ਮੇਰੀ ਅੱਖ ਖੁੱਲ੍ਹ ਗਈ। ਜਦ ਮੈਂ ਗੁਰਾਂ ਦਾ ਲੰਗਰ ਖਾਧਾ, ਮੇਰਾ ਜੀਵਨ ਹੋ ਗਿਆ ਸਾਦਾ। ਜਦ ਮੈਂ ਗੁਰਾਂ ਦਾ ਲੰਗਰ ਖਾਧਾ, ਮੇਰਾ ਜੀਵਨ ਹੋ ਗਿਆ ਸਾਦਾ। ਮੇਰੇ ਗਿਆਨ 'ਚ ਹੋ ਗਿਆ ਵਾਧਾ, ਮੇਰੀ ਅੱਖ ਖੁੱਲ੍ਹ ਗਈ। ਜਦ ਮੈਂ ਨਾਮ ਦਾ ਸੁਰਮਾ ਪਾਇਆ, ਮੇਰੀ ਅੱਖ ਖੁੱਲ੍ਹ ਗਈ। ਜਦ ਮੈਂ ਨਾਮ ਦਾ ਸੁਰਮਾ ਪਾਇਆ, ਮੇਰੀ ਅੱਖ ਖੁੱਲ੍ਹ ਗਈ। ਜਦ ਮੈਂ ਗੁਰਾਂ ਦਾ ਦਰਸ਼ਨ ਕੀਤਾ, ਪੈ ਗਈਆਂ ਸਤਿਗੁਰ ਨਾਲ ਪ੍ਰੀਤਾਂ। ਜਦ ਮੈਂ ਗੁਰਾਂ ਦਾ ਦਰਸ਼ਨ ਕੀਤਾ, ਪੈ ਗਈਆਂ ਸਤਿਗੁਰ ਨਾਲ ਪ੍ਰੀਤਾਂ। ਮੁੱਕੀਆਂ ਜੱਗ ਦੀਆਂ ਸਾਰੀਆਂ ਰੀਤਾਂ, ਮੇਰੀ ਅੱਖ ਖੁੱਲ੍ਹ ਗਈ। ਜਦ ਮੈਂ ਨਾਮ ਦਾ ਸੁਰਮਾ ਪਾਇਆ, ਮੇਰੀ ਅੱਖ ਖੁੱਲ੍ਹ ਗਈ। ਜਦ ਮੈਂ ਨਾਮ ਦਾ ਸੁਰਮਾ ਪਾਇਆ, ਮੇਰੀ ਅੱਖ ਖੁੱਲ੍ਹ ਗਈ। ਸਤਿਗੁਰ ਨਜ਼ਰ ਮਿਹਰ ਦੀ ਸੁੱਟੀ, ਮੈਂ ਤਾਂ ਝੋਲੀਆਂ ਭਰ ਭਰ ਲੁੱਟੀ। ਸਤਿਗੁਰ ਨਜ਼ਰ ਮਿਹਰ ਦੀ ਸੁੱਟੀ, ਮੈਂ ਤਾਂ ਝੋਲੀਆਂ ਭਰ ਭਰ ਲੁੱਟੀ। ਹੋ ਗਈ ਕਾਲ ਮਾਇਆ ਦੀ ਛੁੱਟੀ, ਮੇਰੀ ਅੱਖ ਖੁੱਲ੍ਹ ਗਈ। ਜਦ ਮੈਂ ਨਾਮ ਦਾ ਸੁਰਮਾ ਪਾਇਆ, ਮੇਰੀ ਅੱਖ ਖੁੱਲ੍ਹ ਗਈ। ਜਦ ਮੈਂ ਨਾਮ ਦਾ ਸੁਰਮਾ ਪਾਇਆ, ਮੇਰੀ